ਅਸ਼ੋਕ ਜੀ ਪਰਸੋਂ ਜਿਹੜੀ ਤੁਹਾਡੇ ਨਾਲ ਵਾਰਦਾਤ ਹੋਈ ਹੈ ਉਹਦੇ ਬਾਰੇ ਸਾਨੂੰ ਦੱਸੋ ਵੀ ਵਾਰਦਾਤ ਕੀ ਹੋਈ ਹੈ ਤੇ ਕਿਵੇਂ ਹੋਈ ਹੈ ਤੇ ਕੀ ਟਾਈਮ ਸੀ ਭਾਜੀ ਇੱਥੋਂ ਕੋਈ ਤਕਰੀਬਾ ਨਾਲ ਮੈਂ ਦੁਕਾਨੋਂ ਵਧਾ ਕੇ ਗਿਆ ਜਈ ਕੋਈ ਤਕਰੀਬਾ ਨਾਲ ਸਵਗਾ ਭਾਈ ਨਿਕਾਨੋਂ ਦਾ ਅਗੇ ਮੈਂ ਜਾ ਰਿਹਾ ਸੀਗਾ ਤੇ ਰਸਤੇ 'ਚ ਪਿੱਛੇ ਮੇਰੇ ਬੰਦੇ ਲੱਗੇ ਰਹੀਏ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਮਗਰ ਬੰਦੇ ਲੱਗੇ ਹੋਏ ਨੇ ਤੇ ਜਦੋਂ ਟਿਪਾਣ ਢਾਕੇ ਤੇ ਪਹੁੰਚੇ ਇਚੋਣਾ ਮੇਰੇ ਤੇ ਵਾਰ ਕੀਤਾ ਜੀ ਵਾਰ ਕਰਨ ਦਾ ਉਹਨਾਂ ਨੇ ਜਦੋਂ ਮੇਰੇ ਸਿਰ 'ਚ ਕੱਪਾ ਮਾਰਿਆ ਮੇਰੇ ਹੈਲਮਟ ਲੱਗਿਆ ਸੀ ਮੇਰਾ ਬਚਾਅ ਹੋ ਗਿਆ ਜੀ ਬਾਅਦ 'ਚ ਮਿਰੋ ਨੇ ਮੇਰੇ ਕੋਲ ਸਜੀ ਬਾਹ ਤੇ ਉਹਨਾਂ ਨੇ ਕੱਪਾ ਮਾਰਿਆ ਨਾਲੇ ਤੇ ਮੇਰਾ ਮੋਟਰਸਾਂ ਰੋਕ ਕੇ ਤੇ ਮੋਟਰਸਾਂ ਖੋਲਿਆ ਇਹਨਾਂ ਨੇ ਨਾਲੇ ਮੋਬਾਈਲ ਲੈ ਕੇ ਨਾਲੇ ਪਰਸ ਲੈ ਕੇ ਇਹਨਾਂ ਨੇ ਤੇ ਕਿੰਨੇ ਪੈਸੇ ਸੀ ਪਰਸ 'ਚ 14000 ਰੁਪਏ ਜੀ ਤੇ ਹੋਰ ਵੀ ਟਾਂਗਾ ਟੁਕਾ ਮਾਰਿਆ ਤੁਹਾਡੇ ਮੀ ਇੱਕ ਸਿਰ 'ਚ ਮਾਰਿਆ ਕੱਪਾ ਵਾਲਾ ਹੀ ਬਾਅਦ ਇੱਕ ਬਾਜੀ ਦੇ ਮਾਰਿਆ ਜੀ ਤੇ ਪੰਨੇ ਵਾਲੇ ਤੁਹਾਡਾ ਕੀ ਕਾਰੋਬਾਰ ਹੈ ਇੱਥੇ ਕੀ ਕਾਰੋਬਾਰ ਕਰਦੇ ਇੱਥੇ ਆਪਣਾ ਹੀ ਬਾਤਨ ਸਟੋਰ ਹੈ ਸ਼ੋਕਾ ਬਾਤਨ ਸਟੋਰ ਅਵੋ ਰੋਡ ਤੇ ਅੱਛਾ ਵਰਤਾ ਸਟੋਰ ਹੈ ਤੇ ਤੁਸੀਂ ਇੱਥੇ ਮਤਲਬ 8:00 ਵਾ 8 ਵਜੇ ਤੁਸੀਂ ਇਧਰ ਟਿੱਪਾ ਵਾਲੀ ਵੇਦੀ ਤੁਸੀਂ ਜਾ ਰਹੇ ਸੀ ਹਾਂਜੀ ਹਾਂਜੀ ਵਾਇਰਨੀ ਟਿੱਪਾ ਵਾਲੇ ਵਾਇਰਨੀ ਵਾਲਾ ਤੇ ਇੱਥੇ ਬਗ ਜੋ ਕੋਲਾ ਹੁੰਦਾ ਮਹਿਰ ਦਾ ਤੇ ਉੱਥੇ ਤੁਹਾਡੇ ਨਾਲੇ ਵਾਰਦਾ ਸੋਈ ਹਾਂਜੀ ਤੇ ਬੰਦੇ ਜਿਹੜੇ ਪਛਾਣੇਗੇ ਮੁਜਰਮ ਕੀ ਅਜੇ ਤੱਕ ਨਹੀਂ ਪਛਾਣੇਗੇ ਬੰਦੇ ਆ ਜੀ ਹੁਣ ਪਤਾ ਲੱਗ ਚੁ 300 ਦਿੱਤੇ ਬੰਦੇ ਜੀ ਹਾਂ ਅਜਾ 300 ਹੋ ਚੁੱਕੇ ਆ ਹਾਂ ਜੀ ਤੇ ਉਹ ਬੰਦੇ ਕਿੱਥੋਂ ਦੇ ਸੀ ਉਹ ਬੰਦੇ ਕੀ ਆਪਣੀ ਵੱਲ ਦੇ ਤੇ ਉਹ ਬੰਦੇ ਜਿਹੜੇ ਉਹ ਨਿਸ਼ੇੜੀ ਆ ਪਹਿਲਾਂ ਵੀ ਉਹ ਲੁੱਟਾ ਖੋਹ ਦਾ ਕੰਮ ਕਰਦੇ ਆ ਪਹਿਲਾਂ ਲੁੱਟਾ ਖੋਹ ਕੰਮ ਕਰਦੇ ਆ ਨਿਸ਼ੇੜੀ ਬੰਦੇ ਹੈਗੇ ਸਾਰੇ ਜੀ ਕਿੰਨੇ ਬੰਦੇ ਖੜੇ ਚਾ ਚੁੱਕੇ ਆ ਜੀ ਹੁਣ ਕਰਤੋਂ ਪੰਜ ਬੰਦੇ ਜਿਨ੍ਹਾਂ ਨੇ ਮੇਰੇ ਤੇ ਮਤਲਬ ਕਿ ਹਮਲਾ ਕੀਤਾ ਸੀਗਾ ਜੀ ਚਾਰ ਬੰਦੇ ਖੜੇ ਜੁਕੇ ਫੜੇ ਜਾ ਚੁੱਕੇ ਆ ਤੇ ਤੁਹਾਡੇ ਪਿੰਡ ਦੇ ਵਿੱਚ ਤੇ ਇੱਥੇ ਪੰਨੀ ਵਾਲੇ ਦੇ ਵਿੱਚ ਬਹੁਤ ਸਾਰੇ ਦੁਕਾਨਦਾਰ ਬੈਠੇ ਆ ਤੇ ਇਹਨਾਂ 'ਚ ਕਿੰਨਾ ਕੁ ਸਹਿਮ ਦਾ ਮਾਹੌਲ ਹੈ ਬਹੁਤ ਜ਼ਰਾ ਜੀ ਜਾਣਾ ਉਹਨਾ ਜਾਣਾ ਉਹ ਉੱਪਰ ਹੈ ਬ ਲੋਕਾਂ ਦਾ ਜੀ ਦਿਨ ਦਿਹਾੜੇ ਹੀ ਮਤਲਬ ਕਿ ਵਾਅਦੇ ਤਾਂ ਹੋ ਰਹੀਆਂ ਨੇ ਜਿਹੜਾ ਪਰਸ ਕੋ ਕੇ ਲੈ ਗਏ ਕਿ ਇਹ ਰਿਹਾ ਵਾਅਦਾ ਕਰਦੀ ਦਿਨ ਦਿਹਾੜੇ ਕੰਮ ਹੋ ਰਿਹਾ ਜੀ ਤੇ ਕੀ ਮੰਗ ਤੁਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਜਾਂ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਹੀ ਮੰਗ ਆ ਬਈ ਜਿਹੜੇ ਆ ਮਿਸ਼ਾਵ ਦੇ ਨਿਕਾਲ ਕੇ ਅਸੀਂ ਜਾਵੇ ਜੋ ਵਾਅਦਾਤਾ ਹੋ ਰਹੀਆਂ ਨੇ ਪੁਲਿਸ ਨੂੰ ਇਹਨਾਂ ਨੂੰ ਮੋੜ ਇਹਨਾਂ ਤੇ ਜੋ ਵੀ ਕਾਰਵਾਈ ਕਰਦੀ ਕਰਦੀ ਕੀਤੀ ਜਾਵੇ ਤੇ ਪੁਲਸ ਨੂੰ ਤੁਸੀਂ ਕਦੇ ਰਿਪੋਰਟ ਦਿੱਤੀ ਅ ਪਰਸੋ ਜਦ ਇਹ ਰਾਤ ਨੂੰ ਜੀ ਤੇ ਪੁਲਸ ਨੇ ਪੂਰੀ ਤੁਹਾਡੀ ਮਦਦ ਕੀਤੀ ਹਾਂਜੀ ਹਾਂਜੀ ਮਤਲਬ ਪੂਰੀ ਮੱਦ ਕਰਕੇ ਬੰਦੇ ਤੇਸ ਕਰ ਬੰਦੇ ਫੜ ਲਏ ਬੰਦੇ ਫੜੇ ਗਏ